ਉਹਨਾਂ ਦੇ ਪੱਲੇ ਜੇ ਹੈਗਾ ਤਾਂ ਆ ਜਾਣ ਮੈਦਾਨ ਚ, ਆ ਕੇ ਦਿਖਾ ਦੇਣ ਸੰਗਤ ਨੂੰ। ਉਹ ਦਿਖਾਉਣ ਜੇ ਹੈਗਾ ਕੁਛ। ਕਿਸੇ ਨੇ ਆ ਕੇ ਝੰਡਾ ਗੱਡਤਾ ਭਲਵਾਨ ਨੇ, ਵੀ ਆ ਕੇ ਉਹਦੇ ਨਾਲ ਦੇਖ ਲਵੇ ਕੋਈ, ਆ ਕੇ ਮੈਦਾਨ ਚੋਂ ਤਾਂ ਖੜ੍ਹਾ ਹੋ ਗਿਆ, ਆ ਕੇ ਕਬੀਰ ਤਾਂ ਖੜ੍ਹਾ ਹੋ ਗਿਆ, ਬੁੱਝੋ ਮੋਰ ਗਿਆਨਾ ਕਹਿ ਕੇ। ਕਹਿੰਦਾ ਤੂੰ ਕਾਸ਼ੀ ਦਾ ਪੰਡਤ ਹੈ ਸ਼੍ਰੋਮਣੀ, ਮੈਂ ਕਾਸ਼ੀ ਦਾ ਜੁਲਾਹਾ ਹਾਂ। ਕਾਸ਼ੀ ਹੈੱਡਕੁਆਰਟਰ ਹੈ ਪੰਡਤ ਦਾ, ਸਾਰੇ ਹਿੰਦੁਸਤਾਨ ਦਾ। ਬੁੱਝੋ ਮੋਰ ਗਿਆਨਾ। ਜਾਂ ਤਾਂ ਬੁੱਝ ਤੇ ਨਹੀਂ ਗੋਡੇ ਟੇਕ, ਜਾਂ ਬੁੱਝ ਜਾਂ ਗੋਡੇ ਟੇਕ। ਆਹੀ ਗੱਲ ਹੈ। ਇਹ ਲੜਾਈ ਹੈ, ਹੋਰ ਕੁਝ ਨਹੀਂ। ਸੱਚ ਕੀ ਹੈ? ਲਿਖ ਕੇ ਦਸਮ ਪਾਤਸ਼ਾਹ ਕਹਿੰਦੇ ਨੇ, ਕਹਿੰਦੇ, ਅਵਰ ਬਾਸਨਾ ਨਾਹਿ ਪ੍ਰਭ ਧਰਮ ਜੁੱਧ ਕੇ ਚਾਏ। ਇਹ ਧਰਮ ਜੁੱਧ, ਇਹ ਜੁੱਧ ਹੈ ਧਰਮ ਜੁੱਧ। ਧਰਮ ਜੁੱਧ ਦਾ ਮੋਰਚਾ ਲਾਉਂਦੇ ਫਿਰਦੇ ਨੇ। ਕਿੱਥੇ ਗਿਆ ਧਰਮ ਜੁੱਧ? ਸਾਰੀ ਦੁਨੀਆ 'ਚ ਹੁਣ ਧਰਮ ਫੈਲ ਗਿਆ। ਉਹ ਕੁਰਸੀ ਯੁੱਧ ਨੂੰ ਧਰਮ ਯੁੱਧ ਕਹਿਣ ਲੱਗ ਗਏ। ਸੰਤਾਂ ਨੇ ਕਹਿ ਤਾ ਕੁਰਸੀ ਯੁੱਧ, ਉਹਦੇ ਖਿਲਾਫ ਹੀ ਹੋ ਗਏ। ਹੁਣ ਤੁਹਾਨੂੰ ਦੱਸਾਂਗੇ ਧਰਮ ਯੁੱਧ ਕੀ ਹੁੰਦਾ, ਕੁਰਸੀ ਯੁੱਧ ਕੀ ਹੁੰਦਾ। ਉਹਨੇ ਠੀਕ ਕਿਹਾ ਸੀ। ਧਰਮ ਯੁੱਧ ਸੀ, ਫਿਰ ਤੁਸੀਂ ਜਿੱਤਿਆ ਕਿਉਂ ਨਾ, ਭੱਜੇ ਕਿਉਂ? ਧਰਮ ਯੁੱਧ ਚੋਂ ਭੱਜਦੇ ਹੁੰਦੇ ਨੇ। ਧਰਮ ਯੁੱਧ ਚੋਂ ਭੱਜੇ ਕਾਹਤੇ ਤੁਸੀਂ? ਭਗੌੜੇ ਹੋ ਤੁਸੀਂ ਧਰਮ ਯੁੱਧ ਦੇ, ਜਾਂ ਫਿਰ ਹਥਿਆਰ ਚੱਕੋ, ਉੱਥੇ ਹੀ ਲੜੋ।